ਬੰਗ ਕੇ ਬੰਗਾਲੀ, ਫਿਰ ਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ। ਬੰਗ ਕੇ ਬੰਗਾਲੀ। ਰੋਕੇ ਮਹਿਲ ਬਾਗ ਦੇਸ ਕੇ ਮੰਗੇਲੇ ਵੀਰ ਬੰਗ ਸੀ ਬੁੰਦੇਲੇ ਪਾਪ ਪੁੰਨ ਕੋ ਫਲਤ ਹੈ। ਰੋਕੇ ਮਹਿਲ ਬਾਗ ਦੇਸ ਕੇ ਮੰਗੇਲੇ ਵੀਰ ਬੰਗ ਸੀ ਬੁੰਦੇਲੇ ਪਾਪ ਪੁੰਨ ਕੋ ਫਲਤ ਹੈ। ਗੋਗਾ ਗੁਣ ਗਾਵੇ ਚੀਰ ਚੀਰ ਕੇ ਸੀਸ ਨਿਵਾਵੇ। ਗੋਗਾ ਗੁਣ ਗਾਵੇ ਦੀ ਮੱਝੀ ਦੇ ਕੇ ਸੀਸ ਨਿਵਾਵੇ। ਦੇਵਤੀ ਤੇ ਆਏ ਜੋ ਦੇਖ ਕੇ ਚਲਤ ਹੈ। ਦੇਵਤੀ ਤੇ ਆਏ ਜੋ ਦੇਖ ਕੇ ਚਲਤ ਹੈ। ਬੰਗ ਕੇ ਬੰਗਾਲੀ, ਫਿਰ ਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ। ਹੰਗ ਕੇ ਬੰਗਾਲੀ, ਫਿਰ ਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ। ਹੰਗ ਕੇ ਬੰਗਾਲੀ।
ਧਾਰਨਾ ਪੜ੍ਹਿਆ ਕਰਦੇ ਸੀ, ਕਹਿੰਦੇ ਜੀ ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਜੀ ਭਾਗਾਂ ਨਾਲ ਸਾਧੂ ਮਿਲਦੇ।
ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਮਿਲਿਆ ਤੇ ਰੱਬ ਮਿਲ ਜਾਵੇ ਜੀ, ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਵਧਾਈ ਦਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਕਰਮਾ ਦੂਰ।
ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ
ਕੇ ਬਸੰਤ ਕਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਕੇ ਸ਼ਬਦ ਕਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੇ ਸੋਨਿਆ।
ਚੜ੍ਹਦੀ ਕਲਾ ਹੋ ਜਾਏ, ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਕਲਗੀਧਰ ਸੱਚੇ ਪਾਤਸ਼ਾਹ ਜੀਆਂ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਏ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ
ਜਕਾਰੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਸੂਰਾ ਸ਼ਹੀਦਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ somasar ਟਿੱਬਾ ਸਾਹਿਬ ਤੋਂ nagar kirtan ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ, ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਲੰਗਰ ਸਾਹਿਬ ਹਜੂਰ ਸਾਹਿਬ ਸੱਚਖੰਡ ਵਾਲਿਆਂ ਵੱਲੋਂ, ਉਹਨਾਂ ਦੇ ਜਥੇਦਾਰ ਬਾਬਾ ਮੇਜਰ ਸਿੰਘ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ nagar kirtan ਪ੍ਰਾਰੰਭ ਹੋਇਆ ਸੀ। ਸੁਬਾਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਦੇ ਬਹੁਤ ਸਾਰੇ ਗਲੀਆਂ, ਬਾਜ਼ਾਰਾਂ, ਮੁਹੱਲਿਆਂ ਦੇ ਵਿੱਚ ਅਨੇਕਾਂ ਪੜਾਵਾਂ ਤੇ ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਰੁਮਾਲੇ ਭੇਟ ਕੀਤੇ ਗਏ, ਬੇਅੰਤ ਮਾਇਆ ਅਰਦਾਸਾਂ ਹੋਈਆਂ। ਸਾਰੀਆਂ ਸੰਗਤਾਂ ਨੇ ਬਹੁਤ ਸਾਰੀ ਸੰਗਤ ਦੀ ਸੇਵਾ, ਜਲ ਪਾਣੀ ਦੀ ਸੇਵਾ, ਫਲ ਫਰੂਟ ਦੇ ਨਾਲ ਸੰਗਤ ਦੀ ਸੇਵਾ ਕੀਤੀ, ਬੜੇ ਉਤਸ਼ਾਹ ਨਾਲ ਸੇਵਾ ਕੀਤੀ। ਸਤਿਗੁਰੂ ਕਿਰਪਾ ਕਰਨ, ਸਮੁੱਚੀਆਂ ਹੀ ਸੰਗਤਾਂ ਦੀਆਂ ਹਾਜ਼ਰੀਆਂ ਔਰ ਜਿੰਨੀਆਂ ਵੀ ਸੰਗਤਾਂ ਨੇ ਉਤਸ਼ਾਹ ਨਾਲ ਸੇਵਾ ਕੀਤੀ ਹੈ, ਸਭ ਨੂੰ ਸਤਿਗੁਰੂ ਸਾਹਿਬ ਜੀ ਖੁਸ਼ੀਆਂ ਬਖਸ਼ਣ ਜੀ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ, ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਚੜ੍ਹਦੀਆਂ ਕਲਾ, ਹਰ ਮੈਦਾਨ ਫਤਿਹ ਦੀ ਸਤਿਗੁਰੂ ਜੀ ਦਾਤ ਬਖਸ਼ਣ ਜੀ।